Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ ਤੀਵਾਂ ਦਿਨ, ਪਝੱਤਰ ਦਿਨ ਲਗਾਤਾਰ ਤੁਹਾਨੂੰ ਰੋਜ਼ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ। ਸਭ ਤੋਂ ਪਹਿਲਾਂ ਤਾਂ ਸਾਰੇ ਮੇਰੇ ਵੀਰਾਂ ਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਤੇ ਅੱਜ ਤੁਹਾਨੂੰ ਅਸੀਂ ਸਜਾ ਕੇ ਦਿਖਾਣੀ ਹੈ ਦਸਤਾਰ Nikku Style ਮੋਰਨੀ ਦਸਤਾਰ। ਤੇ ਮੇਰੇ ਵੀਰੋ, ਜਿਹੜੇ ਮੇਰੇ ਵੀਰ ਨਵੇਂ ਨੇ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ ਸਾਡੀ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ ਤਾਂ ਜੋ ਨਵੀਆਂ ਪਾਈਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਪਝੱਤਰ ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਅਸੀਂ ਸਜਾ ਕੇ ਦਿਖਾਉਣੀ ਹੈ ਤੇ ਸਿਖਾਉਣੀ ਹੈ। ਦਸਤਾਰ ਨੂੰ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਗਿੱਲਾ ਕਰਨ ਤੋਂ ਬਾਅਦ ਤੁਸੀਂ ਪੂਣੀ ਕਰਨੀ ਸਟਾਰਟ ਕਰ ਲੈਣੀ ਹੈ। ਪਹਿਲਾਂ ਅਸੀਂ ਇੱਕ ਪੱਲਾ ਫੜਨਾ ਆ, ਫਿਰ ਇੱਕ ਪੱਲਾ ਛੱਡ ਕੇ ਤੁਸੀਂ ਤੀਜਾ ਪੱਲਾ ਫੜ ਲੈਣਾ ਹੈ ਤੇ ਇਹਨਾਂ ਦੋਨਾਂ ਪੱਲਿਆਂ 'ਚੋਂ ਇੱਕ ਪੱਲਾ ਤੁਸੀਂ ਕਿਤੇ ਬੰਨ੍ਹ ਦੇਣਾ ਹੈ, ਦੂਜਾ ਪੱਲਾ ਫੜ ਕੇ ਪੂਣੀ ਕਰਨੀ ਹੈ। ਆਪਣੀ ਜਿਹੜੀ ਇਹ ਦਸਤਾਰ ਹੈ ਅੱਠ ਮੀਟਰ ਦੀ ਦਸਤਾਰ ਹੈ ਤੇ ਰੂਬੀਆ ਵੈਲ ਕੈਮੀਕਲ ਕੱਪੜਾ ਆ। ਫਿਰ ਤੁਸੀਂ ਕਿਸੇ ਵੀ ਜਗ੍ਹਾ ਤੇ ਜੇ ਬੰਨ੍ਹ ਰਹੇ ਹੋ ਤਾਂ ਕੈਂਚੀ ਗੱਠ ਮਾਰ ਲਿਓ, ਜਿਹੜੀ ਕਿ ਬਾਅਦ ਦੇ ਵਿੱਚ ਆਸਾਨੀ ਨਾਲ ਖੁੱਲ੍ਹ ਜਾਵੇ। ਤੇ ਫਿਰ ਦਸਤਾਰ ਨੂੰ ਛੱਡਦੇ ਹੋਏ ਪਿੱਛੇ ਨੂੰ ਜਾਣਾ ਹੈ ਤੇ ਧਿਆਨ ਰੱਖਣਾ ਦਸਤਾਰ ਨੀਚੇ ਨਾ ਲੱਗੇ। ਫਿਰ ਪਿਛਲੇ ਹਿੱਸੇ ਤੋਂ ਹੁਣ ਅਸੀਂ ਪਹਿਲੀ ਵਾਰ ਤੁਹਾਨੂੰ ਇਸ ਜਗ੍ਹਾ ਤੇ ਦਿਖਾਵਾਂਗੇ, ਸੱਜੀ ਸਾਈਡ ਤੇ ਸਲਾਈ ਰੱਖ ਕੇ ਪੂਣੀ ਕਰਕੇ ਦਿਖਾਣੀ ਹੈ ਤੁਹਾਨੂੰ। ਦੇਖੋ, ਸਿੰਪਲ ਦਸਤਾਰ ਲਈ ਤੁਸੀਂ ਸੱਜੇ ਪਾਸੇ ਰੱਖੋ, ਖੱਬੇ ਪਾਸੇ ਰੱਖੋ, ਮੇਰੇ ਹਿਸਾਬ ਨਾਲ ਕੋਈ ਫਰਕ ਨਹੀਂ ਪੈਂਦਾ। ਜਦੋਂ ਆਪਾਂ ਅੰਮ੍ਰਿਤਸਰ ਸ਼ਾਹੀ ਦਸਤਾਰ ਸਜਾਉਂਦੇ ਹਾਂ, ਉਹਦੇ ਵਿੱਚ ਮੈਂ ਹਮੇਸ਼ਾ ਖੱਬੀ ਸਾਈਡ ਤੇ ਰੱਖਦਾ ਹੁੰਦਾ ਹਾਂ। ਸੱਜੀ ਸਾਈਡ ਤੇ ਸਿਲਾਈ ਰੱਖੇ ਦਾ ਵੈਸੇ ਤਾਂ ਕੋਈ ਪ੍ਰੋਬਲਮ ਨਹੀਂ ਹੁੰਦੀ, ਤੁਸੀਂ ਕਿਸੇ ਵੀ ਤਰੀਕੇ ਤੋਂ ਦਸਤਾਰ ਦੀ ਪੂਣੀ ਕਰ ਸਕਦੇ ਹੋ। ਦੋਨਾਂ ਸਾਈਡਾਂ ਤੋਂ ਕੱਪੜਾ ਅੰਦਰ ਕਰਨ ਤੋਂ ਬਾਅਦ ਜੇ ਤੁਸੀਂ ਦੇਖ ਲੈਣਾ ਉੱਪਰਲੀ ਸਾਈਡ ਤੇ ਕਿਹੜੇ ਦੋ ਪੱਲੇ ਨੇ ਜਿਨ੍ਹਾਂ ਨੂੰ ਤੁਸੀਂ ਫੜ ਕੇ ਪੂਣੀ ਕਰ ਸਕਦੇ ਹੋ। ਖਿੱਚਵੇਂ ਪੱਲੇ ਹੋਣੇ ਚਾਹੀਦੇ ਨੇ, ਦੋਨੋਂ ਬਰਾਬਰ ਟਾਈਟ ਹੋਣ। ਉਹੀ ਪੱਲੇ ਅੱਗੇ ਨੂੰ ਫੜਦੇ ਜਾਣਾ ਤੁਸੀਂ। ਸੈਂਟਰ 'ਚ ਦੇਖ ਲੈਣਾ ਇੰਨੀ ਕੁ ਚੌੜੀ ਤੁਹਾਡੀ ਪੂਣੀ ਹੋਵੇ ਤੇ ਉਸ ਤੋਂ ਬਾਅਦ ਤੁਹਾਡੀ ਪੂਣੀ ਫੇਰ ਘਟਣੀ ਸ਼ੁਰੂ ਹੋ ਜਾਵੇਗੀ। ਇਹਨਾਂ ਪੇਚਾਂ ਨੂੰ ਹੀ ਅੱਗੇ ਫੜਦੇ ਤੁਸੀਂ ਪੂਣੀ ਨੂੰ ਕੰਪਲੀਟ ਕਰ ਲੈਣਾ ਹੈ ਤੇ ਫਿਰ ਅਸੀਂ ਤੁਹਾਨੂੰ ਦਸਤਾਰ ਸਜਾ ਕੇ ਦਿਖਾਵਾਂਗੇ। ਹੁਣ ਗੱਲਬਾਤ ਕਰਦੇ ਹਾਂ ਜੀ ਨਿੱਕੂ ਵੀਰ ਦੀ ਦਸਤਾਰ ਦੀ। ਉਹਨਾਂ ਦੀ ਦਸਤਾਰ ਦੇਖਦੇ ਹਾਂ ਹੁਣ ਅਸੀਂ। ਉਹਨਾਂ ਦੀ ਦਸਤਾਰ ਦੇ ਪੇਚਾਂ ਦਾ ਗੈਪ ਦੇਖੋ, ਉਹਨਾਂ ਦੇ ਪੇਚਾਂ ਦੀ ਮੋਟਾਈ ਦੇਖੋ। ਤੇ ਇੱਕ ਗੱਲ ਹੋਰ ਧਿਆਨ ਦੇ ਵਿੱਚ ਰੱਖੋ ਕਿ ਉਹਨਾਂ ਦੀ ਜਿਹੜੀ ਦਸਤਾਰ ਹੈ ਉਹ ਦੋਨਾਂ ਸਾਈਡਾਂ ਤੋਂ ਜਿਹੜੀ ਆ ਬਰਾਬਰ ਨਹੀਂ ਹੁੰਦੀ। ਵੈਸੇ ਸੱਜੇ ਪਾਸੇ ਥੋੜ੍ਹੀ ਜਿਹੀ ਉੱਚੀ ਹੁੰਦੀ ਆ, ਖੱਬੇ ਪਾਸੇ ਥੋੜ੍ਹੀ ਜਿਹੀ ਨੀਵੀਂ ਹੁੰਦੀ ਆ। ਜਦੋਂ ਅਸੀਂ ਫਰੰਟ ਤੋਂ ਦੇਖਦੇ ਹਾਂ ਉਦੋਂ ਸਾਨੂੰ ਦੋਨਾਂ ਸਾਈਡਾਂ ਤੋਂ ਬਰਾਬਰ ਲੱਗਦੀ ਹੈ। ਜਦੋਂ ਸਿਰ ਥੋੜ੍ਹਾ ਥੱਲੇ ਕਰਕੇ ਦੇਖਦੇ ਹਾਂ ਫਿਰ ਸਾਨੂੰ ਉਹਨਾਂ ਦੀ ਦਸਤਾਰ ਹੈ ਜਿਹੜੀ ਇੱਕ ਸਾਈਡ ਤੋਂ ਸੱਜੇ ਪਾਸਿਓਂ ਉੱਚੀ, ਖੱਬੇ ਪਾਸਿਓਂ ਨੀਵੀਂ ਲੱਗਦੀ ਹੈ। ਦਸਤਾਰ ਦਾ ਜਿਵੇਂ ਤੁਹਾਨੂੰ ਵੀਡੀਓ 'ਚ ਦਿਖਾਇਆ ਜਾ ਰਿਹਾ ਇਸੇ ਤਰੀਕੇ ਨਾਲ ਤੁਸੀਂ ਬੇਸ ਸਜਾਣਾ। ਸੈਂਟਰ 'ਚ ਜੂੜਾ ਸਾਹਿਬ ਕੀਤਾ, ਨਾਲ ਕੰਘਾ ਸਾਹਿਬ ਰੱਖ ਕੇ ਅਸੀਂ ਬੇਸ ਸਜਾ ਰਹੇ ਹਾਂ। ਫਿਰ ਪਹਿਲਾ ਪੱਲਾ ਅਸੀਂ ਇਸ ਤਰੀਕੇ ਨਾਲ ਪਤਲਾ ਜਿਹਾ ਕਰਕੇ ਅੱਖ ਦੇ ਉੱਤੋਂ ਦੀ ਘੁਮਾ ਲੈਣਾ ਹੈ, ਜਿਹੜਾ ਕੰਨ ਦੇ ਨੂੰ ਉੱਪਰੋਂ ਜਾ ਕੇ ਖਿੱਚ ਕੇ ਲਗਾ ਦੇਣਾ ਹੈ। ਤੇ ਇਸ ਪੱਲੇ ਨੂੰ ਅਸੀਂ ਉੱਪਰ ਨਹੀਂ ਦੇਣਾ, ਨਿਚਲੇ ਪਾਸੇ ਦੇਣਾ ਹੈ। ਇਹਦੇ ਨਾਲ ਸਾਨੂੰ ਉੱਪਰਲੀ ਸਾਈਡ ਤੇ ਜੇ ਕੋਈ ਮੋਟਾ ਪੱਲਾ ਹੋ ਜਾਊਗਾ ਉਹਦੇ ਤੋਂ ਅਸੀਂ ਪਹਿਲਾਂ ਹੀ ਬਚ ਜਾਵਾਂਗੇ, ਕਿਉਂਕਿ ਸੱਜੇ ਪਾਸਿਓਂ ਖੱਬੇ ਪਾਸਿਓਂ ਦਸਤਾਰ ਆਪਣੀ ਬੜੀ ਨੀਵੀਂ ਹੋਏਗੀ ਉੱਪਰਲੀ ਸਾਈਡ ਤੋਂ ਵੀ। ਤੇ ਚੰਗੀ ਤਰ੍ਹਾਂ ਪੰਜਾਹ ਨੂੰ ਤੁਸੀਂ ਥੱਲੇ ਖਿੱਚ ਲੈਣਾ ਹੈ। ਧਿਆਨ ਰੱਖਣਾ ਹੈ ਕਿ ਇਸ ਜਗ੍ਹਾ ਤੋਂ ਤੁਸੀਂ ਜਿੰਨਾ ਕੁ ਨਾਕਾ ਉਨੀ ਕੁ ਸਪੇਸ 'ਤੇ ਤੁਸੀਂ ਪੰਜਾਹ ਦਿਖਾ ਲੈਣੀ ਹੈ। ਅੱਖਾਂ ਜ਼ਿਆਦਾ ਢੱਕੀਆਂ ਹੋਣ ਤੇ ਗੱਲ੍ਹਾਂ ਇੰਨੀਆਂ ਢੱਕ ਕੇ ਤੁਸੀਂ ਦਸਤਾਰ ਸਜਾਉਣੀ ਹੈ। ਉਹਨਾਂ ਦੀ ਦਸਤਾਰ ਦੇਖੋ ਤੇ ਅਸੀਂ ਵੀ ਉਸੇ ਤਰੀਕੇ ਨਾਲ ਹੀ ਦਸਤਾਰ ਸਜਾਉਣੀ ਹੈ। ਧਿਆਨ ਰੱਖਣਾ ਇਹਨਾਂ ਚੀਜ਼ਾਂ ਦਾ।
ਕਿਸੇ ਵਰਗੀ ਦਸਤਾਰ ਸਜਾਣੀ ਆ, ਇਹਨਾਂ ਚੀਜ਼ਾਂ ਨੂੰ ਹਮੇਸ਼ਾ ਧਿਆਨ ਰੱਖੋ। ਪੇਚਾਂ ਦਾ ਗੈਪ, ਉਹਨਾਂ ਦੀ ਦਸਤਾਰ ਕਿੰਨੀ ਨੀਵੀਂ ਆ, ਉੱਪਰਲੀ ਸਾਈਡ ਤੋਂ ਕਿੰਨੀ ਨੀਵੀਂ ਆ, ਪੇਚਾਂ ਦਾ ਗੈਪ ਕਿੰਨਾ ਆ, ਵੀ ਕਿੰਨੀ ਨੀਵੀਂ ਆ, ਵੀ ਕਿੰਨੀ ਉੱਚੀ ਆ, ਠੀਕ ਆ, ਤੇ ਸੱਜੇ ਪਾਸਿਓਂ ਖੱਬੇ ਪਾਸਿਓਂ ਦਸਤਾਰ ਕਿੰਨੀ ਉੱਚੀ ਨੀਵੀਂ ਆ। ਤੇ ਹੁਣ ਸਜਾ ਕੇ ਅਸੀਂ ਤੁਹਾਨੂੰ ਆਪਣੇ ਹਿਸਾਬ ਨਾਲ ਦਿਖਾਣੀ ਆ ਦਸਤਾਰ। ਤਰੀਕਾ ਤੁਹਾਡਾ ਆਪਣਾ ਹੋ ਸਕਦਾ, ਪਰ ਦਸਤਾਰ ਅਸੀਂ ਉਹਨਾਂ ਵਰਗੀ ਸਜਾ ਕੇ ਦਿਖਾਣੀ ਆ। ਪਹਿਲੇ ਪੱਲੇ ਨੂੰ ਖੋਲ੍ਹ ਕੇ ਦੋ ਵਾਰੀ ਅੰਦਰ ਫੋਲਡ ਕੀਤਾ ਹੈ। ਇਹਦੇ ਨਾਲ ਸਾਡਾ ਜਿਹੜਾ ਲੜ ਆ ਉਹ ਇੰਨਾ ਕੁ ਮੋਟਾ ਹੋ ਜਾਊਗਾ ਜਿਹਨੂੰ ਅਸੀਂ ਅੱਖ ਨੂੰ ਢੱਕ ਕੇ ਚੰਗੀ ਤਰ੍ਹਾਂ ਰੱਖ ਸਕਦੇ ਹਾਂ। ਤੇ ਖੱਬੇ ਪਾਸੇ ਲੜ ਨੂੰ ਚੰਗੀ ਤਰ੍ਹਾਂ ਅੰਦਰ ਕਰ ਦੇਣਾ ਹੈ। ਤੇ ਪਹਿਲੇ ਪੇਚ ਨੂੰ ਤੁਸੀਂ ਦੇਖੋ, ਜਿੱਥੇ ਅਸੀਂ ਕਿਹਾ ਸੀਗਾ ਉੱਥੇ ਅਸੀਂ ਲਗਾਤਾ ਹੋਇਆ, ਤੇ ਅੱਖ ਨੂੰ ਵੀ ਜ਼ਿਆਦਾ ਢਕਿਆ ਹੈ, ਗੱਲ੍ਹ ਨੂੰ ਵੀ ਜ਼ਿਆਦਾ ਢਕਿਆ ਹੈ, ਤੇ ਕਿਤੇ ਡੁੰਗ ਨਾ ਪਵੇ ਕੱਪੜੇ ਨੂੰ ਚੰਗੀ ਤਰ੍ਹਾਂ ਅੰਦਰ ਨੂੰ ਫੋਲਡ ਕੀਤਾ ਹੈ। ਪਿੱਛੇ ਤੱਕ ਪਹਿਲੇ ਲੜ ਨੂੰ ਤੁਸੀਂ ਖਿੱਚ ਕੇ ਲਗਾਉਣਾ ਹੈ ਤੇ ਧਿਆਨ ਰੱਖਣਾ ਹੈ ਤੁਹਾਡੀ ਵੀ ਵੀ ਸਹੀ ਜਗ੍ਹਾ ਤੇ ਬਣੇ। ਤੇ ਹੁਣ ਅਸੀਂ ਬਾਹਰਲਾ ਪੱਲਾ ਖੋਲ੍ਹ ਕੇ ਫਿਰ ਅੰਦਰਲਾ ਪੱਲਾ ਖੋਲ੍ਹਾਂਗੇ। ਪਿੱਛੋਂ ਜੀ ਇਸ ਪੱਲੇ ਨੂੰ ਖਿੱਚ ਕੇ ਇੱਕ ਵਾਰੀ ਪਿੰਚ ਕਰਕੇ ਇਸ ਤਰੀਕੇ ਨਾਲ ਲਗਾਉਣਾ ਹੈ। ਸੱਜੇ ਪਾਸਿਓਂ ਅਸੀਂ ਜ਼ਿਆਦਾ ਉੱਚੀ ਦਸਤਾਰ ਨਹੀਂ ਸਜਾਣੀ ਹੈਗੀ। ਉਹਨਾਂ ਦੀ ਦਸਤਾਰ ਨੂੰ ਪਹਿਲਾਂ ਚੰਗੀ ਤਰ੍ਹਾਂ ਦੇਖੋ, ਫਿਰ ਦਸਤਾਰ ਸਜਾਓ ਹਮੇਸ਼ਾ। ਤੇ ਤੁਸੀਂ ਪਿੰਚ ਵੀ ਉੱਥੇ ਕਰਨਾ ਹੈ ਜਿੱਥੇ ਕੁ ਉਹ ਕਰਦੇ ਆ, ਠੀਕ ਹੈ। ਉਹਨਾਂ ਦੀ ਦਸਤਾਰ ਨੂੰ ਚੰਗੀ ਤਰ੍ਹਾਂ ਗੋ ਥਰੂ ਹੋਵੋ ਤੇ ਫਿਰ ਦੁਬਾਰਾ ਚੰਗੀ ਤਰ੍ਹਾਂ ਪੇਚ ਨੂੰ ਖੋਲ੍ਹਣਾ ਆ, ਖੋਲ੍ਹ ਕੇ ਇਹਨੂੰ ਦੁਬਾਰਾ ਪਿੰਚ ਕਰਨਾ ਹੈ। ਦੇਖੋ ਇੱਥੋਂ ਜੀ ਉਹਨਾਂ ਦੀ ਦਸਤਾਰ ਜ਼ਿਆਦਾ ਬਾਹਰ ਨੂੰ ਨਹੀਂ ਹੁੰਦੀ, ਇਸ ਲਈ ਚੰਗੀ ਤਰ੍ਹਾਂ ਲੜ ਨੂੰ ਖੋਲ੍ਹਣਾ ਹੈ, ਫਿਰ ਦੁਬਾਰਾ ਫੋਲਡ ਕਰਕੇ ਲੜ ਨੂੰ ਪਿੰਚ ਕਰਕੇ ਸੈੱਟ ਕਰ ਦੇਣਾ। ਪਹਿਲੇ ਦੂਜੇ ਲੜ ਦੇ ਵਿੱਚ ਤੁਸੀਂ ਗੈਪ ਜ਼ਿਆਦਾ ਨਹੀਂ ਰੱਖਣਾ, ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ ਹੈ। ਉਹਨਾਂ ਦੀ ਜਿਹੜੀ ਦਸਤਾਰ ਹੁੰਦੀ ਹੈ, ਜਿੱਥੇ ਨੋਕ ਬਣਦੀ ਉਹਨਾਂ ਦੀ, ਉੱਥੋਂ ਦੀ ਜ਼ਿਆਦਾ ਲੜ ਮੋਟੇ ਨਹੀਂ ਹੁੰਦੇ ਉਹਨਾਂ ਦੇ। ਉਹਨਾਂ ਦੇ ਲੜ ਮਤਲਬ ਪਤਲੇ ਪਤਲੇ ਹੁੰਦੇ ਆ, ਮਤਲਬ ਕਿ ਮੋਟਾਈ ਜ਼ਿਆਦਾ ਨਹੀਂ ਹੁੰਦੀ, ਚੌੜੇ ਜ਼ਿਆਦਾ ਨਹੀਂ ਹੁੰਦੇ ਲੜ, ਮਤਲਬ ਦਸਤਾਰ ਮੂਹਰਲੇ ਹਿੱਸੇ ਨੂੰ ਜ਼ਿਆਦਾ ਆਉਂਦੀ ਹੈ ਉਹਨਾਂ ਦੀ, ਠੀਕ ਹੈ। ਇਸ ਗੱਲ ਨੂੰ ਤੁਸੀਂ ਜ਼ਿਆਦਾ ਧਿਆਨ ਦੇਣਾ ਹੈ। ਅਤੇ ਦਸਤਾਰ ਦੇ ਜਿਹੜੇ ਲੜ ਆ ਉਹ ਹੁੰਦੇ ਆ ਨੀਵੇਂ। ਅਤੇ ਮੈਂ ਉਹਨਾਂ ਦੀ ਦਸਤਾਰ ਪਹਿਲਾਂ ਹਰ ਇੱਕ ਹਿੱਸੇ ਤੋਂ ਦੇਖੀ, ਉਹਨਾਂ ਦੇ ਪੁਰਾਣੇ ਗਾਣੇ ਦੇਖੇ, ਉਹਨਾਂ ਦੀ ਹੁਣ ਇੰਸਟਾਗ੍ਰਾਮ ਪ੍ਰੋਫਾਈਲ ਚੈੱਕ ਕੀਤੀ ਚੰਗੀ ਤਰ੍ਹਾਂ, ਉਹਨਾਂ ਦੀ ਦਸਤਾਰ ਹਰ ਇੱਕ ਜਗ੍ਹਾ ਤੋਂ ਦੇਖੀ ਕਿ ਉੱਪਰਲੀ ਸਾਈਡ 'ਤੇ ਕਿੰਨੇ ਕਿੰਨੇ ਲੜ ਨੇ ਉਹਨਾਂ ਦੇ। ਸੱਜੇ ਪਾਸੇ ਤਾਂ ਪੰਜ ਲੜ ਹੀ ਹੁੰਦੇ ਉਹਨਾਂ ਦੇ, ਖੱਬੇ ਪਾਸੇ ਉਹਨਾਂ ਦੇ ਤਿੰਨ ਜਾਂ ਚਾਰ ਲੜ ਹੁੰਦੇ ਆ ਉੱਪਰ। ਅਤੇ ਮੈਂ ਵੀ ਇਸੇ ਤਰੀਕੇ ਨਾਲ ਕਰਕੇ ਦਿਖਾਉਣਾ ਤੁਹਾਨੂੰ। ਅਤੇ ਮੂਹਰਲੇ ਹਿੱਸੇ ਤੋਂ ਜਿਹੜੇ ਲੜ ਆ ਉਹਨਾਂ ਦੇ ਜ਼ਿਆਦਾ ਚੌੜੇ ਨਹੀਂ ਹੁੰਦੇ ਹੈਗੇ, ਅਤੇ ਆਪਾਂ ਵੀ ਇਸੇ ਤਰੀਕੇ ਨਾਲ ਕਰਨਾ ਹੈ। ਲੜ ਖੋਲ੍ਹਣੇ ਜ਼ਰੂਰ ਆ, ਪਰ ਮੂਹਰਲੇ ਹਿੱਸੇ ਤੋਂ ਇੱਕ ਨੋਕ ਬਣਾਉਣੀ ਹੈ ਇਸ ਤਰੀਕੇ ਨਾਲ, ਜਿਵੇਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਖਿੱਚ ਖਿੱਚ ਕੇ ਲੜ ਲਗਾਉਣੇ ਨੇ। ਪਹਿਲਾਂ ਪਹਿਲਾਂ ਤਾਂ ਅਸੀਂ ਪੇਚਾਂ ਦਾ ਗੈਪ ਜ਼ਿਆਦਾ ਨਹੀਂ ਰੱਖਣਾ, ਕਿਉਂਕਿ ਇਹਨਾਂ ਨੂੰ ਬਾਅਦ ਦੇ ਵਿੱਚ ਅਸੀਂ ਮੋਟਾ ਕਰਨਾ ਆ। ਧਿਆਨ ਰੱਖਿਓ ਕਿ ਪੇਚਾਂ ਨੂੰ ਜੇ ਤੁਸੀਂ ਪਹਿਲਾਂ ਹੀ ਜ਼ਿਆਦਾ ਗੈਪ ਦੇ ਵਿੱਚ ਲਗਾ ਤਾ ਤਾਂ ਬਾਅਦ ਦੇ ਵਿੱਚ ਤੁਹਾਨੂੰ ਖਿੱਚ ਖਿੱਚ ਕੇ ਨੀਚੇ ਕਰਨੇ ਪੈਣੇ ਨੇ। ਅਤੇ ਇਸ ਤਰੀਕੇ ਨਾਲ ਪਿੱਛੇ ਤੱਕ ਲੜ ਨੂੰ ਲਗਾਉਣਾ ਹੈ ਤੁਸੀਂ, ਇਸ ਲੜ ਨੂੰ ਉੱਪਰਲੀ ਸਾਈਡ ਤੋਂ ਖੋਲ੍ਹਣਾ ਹੈ। ਜਿੱਦਾਂ ਤੁਹਾਨੂੰ ਮੈਂ ਸਟਾਰਟਿੰਗ ਦੇ ਵਿੱਚ ਦੱਸਿਆ ਕਿ ਖੱਬੇ ਪਾਸਿਓਂ ਦਸਤਾਰ ਉਹਨਾਂ ਲਈ ਥੋੜ੍ਹੀ ਜਿਹੀ ਨੀਵੀਂ ਹੋਊਗੀ, ਸੱਜੇ ਪਾਸਿਓਂ ਥੋੜ੍ਹੀ ਜਿਹੀ ਦਸਤਾਰ ਉੱਚੀ ਹੋਊਗੀ। ਜਦੋਂ ਅਸੀਂ ਸਾਹਮਣੇ ਐਨ ਸਿਰ ਉੱਪਰ ਚੱਕ ਕੇ ਦੇਖਾਂਗੇ ਤਾਂ ਬਰਾਬਰ ਲੱਗੂਗੀ, ਜਦੋਂ ਸਿਰ ਨੀਵਾਂ ਕਰਕੇ ਦੇਖਾਂਗੇ ਤਾਂ ਥੋੜ੍ਹਾ ਜਿਹਾ ਤੁਹਾਨੂੰ ਉੱਚਾ ਨੀਵਾਂ ਲੱਗੂਗਾ ਦਸਤਾਰ ਦੇ ਵਿੱਚ। ਅਤੇ ਇਸ ਲੜ ਨੂੰ ਉੱਪਰ ਤੱਕ ਖੋਲ੍ਹਤਾ ਹੈ ਅਤੇ ਦੋਨੋਂ ਪੱਲੇ ਬਰਾਬਰ ਕਰਕੇ ਪਿੱਛੋਂ ਜੀ ਪਿੰਚ ਕਰਕੇ ਇਸ ਲੜ ਨੂੰ ਲਗਾਤਾ ਹੋਇਆ। ਉੱਪਰੋਂ ਜੀ ਲੜਾਂ ਨੂੰ ਜ਼ਿਆਦਾ ਮੋਟੇ ਵੀ ਨਹੀਂ ਕਰਨਾ ਅਸੀਂ।
ਪੇਚ ਜੇ ਤੁਸੀਂ ਦੇਖੋਗੇ ਨਾ ਉਹਨਾਂ ਦੀ ਦਸਤਾਰ ਦੇ ਸੱਜੇ ਪਾਸਿਓਂ ਵੀ, ਜੇ ਤੁਸੀਂ ਕਦੀ ਉਹਨਾਂ ਦਾ Song ਦੇਖਿਆ ਹੋਵੇ ਤਾਂ ਦਸਤਾਰ ਨੂੰ ਹਰ ਇੱਕ ਹਿੱਸੇ ਤੋਂ ਧਿਆਨ ਨਾਲ ਦੇਖੋ ਤਾਂ ਤੁਹਾਨੂੰ ਫਿਰ ਸਮਝ ਆਊਗਾ ਮੈਂ ਕਿਹਨਾਂ ਚੀਜ਼ਾਂ ਬਾਰੇ ਗੱਲ ਕਰ ਰਿਹਾ। ਫਿਰ ਇੱਕ ਵਾਰੀ ਦਸਤਾਰ ਨੂੰ ਪਿੰਚ ਕਰ ਦੇਣਾ, ਪਿੰਚ ਕਰਕੇ ਉੱਪਰੋਂ ਜੀ ਸੈੱਟ ਕਰਨਾ ਦਸਤਾਰ ਨੂੰ, ਫਿਰ ਖੋਲਾਂਗੇ, ਖੋਲ੍ਹ ਕੇ ਚੰਗੀ ਤਰ੍ਹਾਂ ਲੜ ਨੂੰ ਪਿੱਛੇ ਤੱਕ ਸਾਫ਼ ਕਰਾਂਗੇ, ਫਿਰ ਦੁਬਾਰਾ ਪਿੰਚ ਕਰ ਦੇਵਾਂਗੇ ਤੇ ਅੰਗੂਠੇ ਨਾਲ ਤੇ ਉੱਪਰਲੀ ਦਸਤਾਰ ਨਾਲ ਇਸ ਤਰ੍ਹਾਂ ਹੱਥ ਨਾਲ ਫੜ ਕੇ ਲੜ ਨੂੰ ਲਗਾ ਦੇਣਾ ਹੈ ਤੇ ਨੀਚੇ ਨੂੰ ਥੋੜ੍ਹਾ ਨੀਵਾਂ ਕਰਕੇ ਲੜ ਨੂੰ ਖੋਲ੍ਹਣਾ ਹੈ ਤੇ ਖੋਲ੍ਹ ਕੇ ਪਿੱਛੇ ਤੱਕ ਸਹੀ ਤਰੀਕੇ ਨਾਲ ਲਗਾਉਣਾ ਹੈ। ਉੱਪਰੋਂ ਜੀ ਜਿਹੜਾ ਅਸੀਂ ਪਹਿਲਾ ਲੜ ਲਾਇਆ ਸੀ ਉਹਦੇ ਬਰਾਬਰ ਰੱਖਣਾ ਲੜ ਨੂੰ, ਪਿੱਛੇ ਤੱਕ ਇਸ ਲੜ ਨੂੰ ਘੱਟ ਗੈਪ 'ਤੇ ਹੀ ਰੱਖਣਾ ਹੈ। ਉੱਪਰੋਂ ਜੀ ਨਾਲ ਦੀ ਨਾਲ ਪੇਚ ਨੂੰ ਸੈੱਟ ਕਰਨਾ ਹੈ, ਪਿੱਛੇ ਤੱਕ ਸਾਫ਼ ਕਰਦੇ ਹੋਏ ਇਸ ਲੜ ਨੂੰ ਵੀ ਪਿੱਛੋਂ ਜੀ ਪਿੰਚ ਕਰ ਦੇਣਾ ਹੈ। ਤੇ ਦੇਖੋ ਤੁਸੀਂ ਜਿੱਦਾਂ ਅਸੀਂ ਕਰ ਰਹੇ ਹਾਂ ਤੁਸੀਂ ਵੀ ਇਸੇ ਤਰੀਕੇ ਨਾਲ ਕਰ ਸਕਦੇ ਹੋ। ਤਰੀਕਾ ਤੁਸੀਂ ਆਪਣਾ ਦੇਖ ਸਕਦੇ ਹੋ, ਚੀਜ਼ਾਂ ਜਿਹੜੀਆਂ ਮੈਂ ਕਹਿ ਰਿਹਾ ਉਹਨਾਂ ਨੂੰ ਧਿਆਨ ਦੇ ਵਿੱਚ ਰੱਖਣਾ ਆ। ਜ਼ਰੂਰੀ ਨਹੀਂ ਹੁੰਦਾ ਤੁਸੀਂ ਸਾਡੇ ਹੀ ਤਰੀਕਿਆਂ ਨੂੰ ਕਾਪੀ ਕਰਨਾ ਆ, ਤੁਸੀਂ ਆਪਣੇ ਤਰੀਕੇ ਵੀ ਅਜਮਾ ਸਕਦੇ ਹੋ, ਹੋ ਸਕਦਾ ਤੁਹਾਡਾ ਤਰੀਕਾ ਸਾਡੇ ਤਰੀਕੇ ਨਾਲੋਂ ਵਧੀਆ ਹੋਵੇ, ਠੀਕ ਹੈ। ਸਾਰੀ ਦਸਤਾਰ ਨੂੰ ਦੋਨੋਂ ਪੱਲੇ ਬਰਾਬਰ ਕਰਕੇ ਸਜਾਣੇ ਨੇ। ਉੱਪਰਲੀ ਸਾਈਡ 'ਤੇ ਮੋਟਾ ਹਿੱਸਾ ਰੱਖਣਾ ਹੈ, ਥੱਲੜੇ ਪਾਸੇ ਤੱਕ ਦੋਨੋਂ ਪੱਲੇ ਆਉਣੇ ਚਾਹੀਦੇ ਨੇ ਤੁਹਾਡੇ, ਤਾਂ ਜੋ ਕੰਨ ਦੇ ਨੀਚੇ ਵੀ ਮੋਟਾ ਹਿੱਸਾ ਰਵੇ। ਤੇ ਇਸ ਤਰੀਕੇ ਨਾਲ ਤੁਸੀਂ ਲੜ ਨੂੰ ਲਗਾ ਕੇ ਉੱਪਰੋਂ ਜੀ ਮੋਟਾ ਕਰਨਾ ਹੈ ਪੇਚ ਨੂੰ ਚੰਗੀ ਤਰ੍ਹਾਂ ਬਾਕੀ ਪੇਚਾਂ ਵਾਂਗ। ਦੋਨੋਂ ਅੱਖਾਂ ਨੂੰ ਲਗਭਗ ਇੰਨਾ ਕੁ ਢੱਕ ਕੇ ਤੁਸੀਂ ਇੱਕ ਵਾਰੀ ਲੜ ਨੂੰ ਪਿੰਚ ਕਰਨਾ ਹੈ, ਉੱਪਰੋਂ ਜੀ ਫੋਲਡ ਕਰਨਾ ਹੈ ਦਸਤਾਰ ਨੂੰ। ਦੇਖ ਲੈਣਾ ਹੈ ਕਿ ਸਾਰੇ ਲੜ ਸਹੀ ਤਰੀਕੇ ਨਾਲ ਲੱਗੇ ਨੇ। ਫਿਰ ਇਸ ਜਗ੍ਹਾ ਤੋਂ ਲੜ ਨੂੰ ਖਿੱਚ ਕੇ ਸਾਫ਼ ਕਰਨਾ ਹੈ ਤੇ ਉੱਪਰੋਂ ਜੀ ਖੋਲ੍ਹ ਲੈਣਾ ਦਸਤਾਰ ਨੂੰ, ਅੰਦਰ ਨੂੰ ਫੋਲਡ ਕਰਨਾ ਹੈ, ਕਿਉਂਕਿ ਮੋਹਰਲੇ ਹਿੱਸੇ ਤੋਂ ਜ਼ਿਆਦਾ ਚੌੜੇ ਜਿਹੇ ਨਹੀਂ ਲਾਣੇ ਅਸੀਂ ਲੜ, ਚੰਗੀ ਤਰ੍ਹਾਂ ਇਸ ਤਰ੍ਹਾਂ ਪਿੰਚ ਕਰ ਕਰਕੇ ਨਾਲ ਨਾਲ ਲਗਾਉਣੇ ਆ। ਦੇਖੋ ਇਸ ਜਗ੍ਹਾ 'ਤੇ ਮੈਂ ਤੁਹਾਨੂੰ ਅਲੱਗ ਤਰ੍ਹਾਂ ਪਿੰਚ ਕਰਕੇ ਦਿਖਾ ਰਿਹਾ ਹੈ ਨਾ, ਕਿਉਂਕਿ ਉਹਨਾਂ ਦੇ ਲੜ ਜਿਹੜੇ ਨਾ ਗੋਲ ਗੋਲ ਹੁੰਦੇ ਆ, ਜ਼ਿਆਦਾ ਉੱਪਰ ਨੂੰ ਮੋਟੇ ਨਹੀਂ ਹੁੰਦੇ ਉਹਨਾਂ ਦੇ ਲੜ, ਗੋਲ ਗੋਲ ਜਿਹੇ ਲੜ ਹੁੰਦੇ ਮੋਹਰਲੇ ਹਿੱਸੇ ਤੋਂ, ਤਾਂ ਹੀ ਉਹਨਾਂ ਦੀ ਪੱਗ ਨਾ ਮੋਹਰੋਂ ਤਿੱਖੀ ਬਹੁਤ ਹੁੰਦੀ ਹੈ। ਇੱਦਾਂ ਦੀ ਦਸਤਾਰ ਸਜਾਣੀ ਹੈ ਅਸੀਂ। ਦੇਖ ਸਕਦੇ ਹੋ ਤੁਸੀਂ ਪਿੱਛੇ ਤੱਕ ਲੜ ਨੂੰ ਸਾਫ਼ ਕੀਤਾ ਅਸੀਂ, ਪਿੱਛੇ ਤੱਕ ਸਿੱਧਾ ਕਰਕੇ ਲੜ ਨੂੰ ਲਗਾਤਾ ਹੋਇਆ ਤੇ ਉੱਪਰਲੀ ਸਾਈਡ ਤੋਂ ਵੀ ਪੇਚ ਨੂੰ ਬਰਾਬਰ ਕੀਤਾ ਅਸੀਂ ਬਾਕੀ ਪੇਚਾਂ ਵਾਂਗ ਤੇ ਪਿੱਛੋਂ ਜੀ ਪਿੰਚ ਕਰ ਦਿੱਤਾ। ਫਿਰ ਹੁਣ ਅਸੀਂ ਰਾਈਟ ਸਾਈਡ ਤੋਂ ਜਿਹੜਾ ਪੇਚ ਲਗਾਉਣਾ ਆ, ਇਹਨੂੰ ਲਗਾਉਣ ਤੋਂ ਪਹਿਲਾਂ ਤੁਸੀਂ ਕੀ ਕਰਨਾ, ਦੇਖ ਲੈਣਾ ਦਸਤਾਰ ਕਿਤੋਂ ਕੋਈ ਕਮੀ ਪੇਸ਼ੀ ਤਾਂ ਨਹੀਂ, ਪੇਚਾਂ ਦੇ ਵਿੱਚ ਗੈਪ ਵੱਧ ਤਾਂ ਨਹੀਂ, ਉਹਨਾਂ ਨੂੰ ਨਾਲ ਨਾਲ ਧਿਆਨ 'ਚ ਰੱਖਣਾ ਹੈ। ਜਿਹੜਾ ਲੜ ਲਾਉਣਾ ਹੈ ਉਸ ਲੜ ਤੋਂ ਉਹਨਾਂ ਦੀ ਦਸਤਾਰ ਨੂੰ ਯਾਦ ਰੱਖਣਾ ਹੈ ਤੇ ਉੱਥੋਂ ਜੀ ਉਸੇ ਤਰੀਕੇ ਨਾਲ ਕਰਨਾ ਹੈ। ਹੁਣ ਤੁਸੀਂ ਦੇਖ ਸਕਦੇ ਹੋ ਅਸੀਂ ਬਾਹਰਲਾ ਪੱਲਾ ਨੀਚੇ ਤੱਕ ਖੋਲ੍ਹਿਆ, ਅੰਦਰਲੇ ਪੱਲੇ ਨੂੰ ਉੱਪਰ ਇਕੱਠਾ ਕਰਤਾ ਹੋਇਆ, ਕਿਉਂਕਿ ਇਸ ਪੱਲੇ ਨੂੰ ਵੀ ਅਸੀਂ ਉੱਪਰੋਂ ਜੀ ਮੋਟਾ ਕਰਨਾ ਹੈ। ਦਸਤਾਰ ਆਪਣੀ ਸੱਜੇ ਪਾਸੇ ਉੱਪਰੋਂ ਮੋਟੀ ਹੋਵੇ ਤਾਂ ਜੋ ਬਾਹਰ ਆ ਸਕੇ, ਗੋਲ ਹੋ ਸਕੇ ਦਸਤਾਰ ਸਾਡੀ। ਇਸ ਚੀਜ਼ ਨੂੰ ਤੁਸੀਂ ਚੰਗੀ ਤਰ੍ਹਾਂ ਧਿਆਨ ਦੇ ਵਿੱਚ ਰੱਖਣਾ ਹੈ। ਚੰਗੀ ਤਰ੍ਹਾਂ ਇਸ ਪੱਲੇ ਨੂੰ ਖੋਲ੍ਹ ਕੇ ਲਗਾਉਣਾ ਅੱਖ ਦੇ ਉੱਪਰੋਂ ਜੀ, ਕੋਈ ਵੀ ਮੋਟਾ ਹਿੱਸਾ ਤੁਹਾਡੇ ਕੰਨ ਦੇ ਉੱਪਰ ਨਾ ਆਵੇ। ਤੇ ਇਸ ਜਗ੍ਹਾ ਤੋਂ ਤੁਸੀਂ ਪਿੰਚ ਕਰਨਾ ਹੈ, ਉੱਪਰੋਂ ਹੀ ਪਹਿਲਾਂ ਦਸਤਾਰ ਨੂੰ ਫੋਲਡ ਕਰਨਾ ਹੈ। ਧਿਆਨ ਰੱਖਣਾ, ਇੱਥੋਂ ਹੀ ਤੁਹਾਨੂੰ ਮੈਂ ਪਿੰਚ ਕਰਕੇ ਦਿਖਾਊਂਗਾ ਪਤਲਾ ਲੜ। ਆਹ ਦੇਖੋ ਪਹਿਲਾਂ ਮੈਂ ਇੱਕ ਵਾਰੀ ਫੋਲਡ ਕੀਤਾ, ਆਹ ਦੇਖੋ ਦੁਬਾਰਾ ਫੋਲਡ ਕੀਤਾ ਮੈਂ। ਇਹਦੇ ਨਾਲ ਤੁਹਾਡਾ ਲੜ ਆ ਜਿਹੜਾ ਇਹ ਬਹੁਤ ਪਤਲਾ ਹੋ ਜਾਊਗਾ, ਠੀਕ ਹੈ, ਮਤਲਬ ਕਿ ਇਹ ਤਿੱਖਾ ਜਿਹਾ ਹੋ ਜਾਣਾ ਮੋਹਰਲੇ ਹਿੱਸੇ ਨੂੰ, ਮਤਲਬ ਚੌੜਾਈ ਦੇ ਵਿੱਚ ਪਤਲਾ ਹੋ ਜਾਣਾ ਇਹ, ਠੀਕ ਹੈ। ਫਿਰ ਖੋਲ੍ਹ ਕੇ ਇਹਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਪਿੱਛੇ ਤੱਕ ਸਾਫ਼ ਕਰਨਾ ਹੈ, ਫਿਰ ਉੱਪਰੋਂ ਜੀ ਲੜ ਖੋਲ੍ਹਣਾ ਹੈ, ਖੋਲ੍ਹ ਕੇ ਅੰਦਰ ਨੂੰ ਫੋਲਡ ਕਰਨਾ ਹੈ, ਲੜ ਨੂੰ ਗੋਲ ਕਰ ਦੇਣਾ ਇਹਨੂੰ ਅਸੀਂ, ਜਿੱਦਾਂ ਉਹਨਾਂ ਦਾ ਲੜ ਹੈ ਨਾ, ਇੱਕ ਵਾਰੀ ਫੋਲਡ ਕਰਨਾ ਹੈ, ਅੰਦਰ ਤੱਕ ਕਰਕੇ ਸਾਫ਼ ਕਰ ਲੈਣਾ ਹੈ, ਫਿਰ ਉੱਪਰੋਂ ਜੀ ਪਿੰਚ ਕਰਨਾ ਹੈ, ਫਿਰ ਇਸ ਲੜ ਨੂੰ ਦੋਨਾਂ ਨਾਲ ਪਿੰਚ ਕਰਨਾ ਹੈ ਉਂਗਲ ਅੰਗੂਠੇ ਨਾਲ, ਇਹਨਾਂ ਤੁਹਾਡਾ ਲੜ ਗੋਲ ਹੋ ਜਾਊਗਾ। ਠੀਕ ਹੈ ਜੀ। ਉਹਨਾਂ ਨੇ ਜਿੱਦਾਂ ਲੜ ਲਾਇਆ, ਇੱਦਾਂ ਲੜ ਲਗਾਉਣ ਲਈ ਤੁਹਾਨੂੰ ਇਸੇ ਤਰੀਕੇ ਨਾਲ ਪਿੰਚ ਕਰਨਾ ਪੈਣਾ ਇੱਥੋਂ ਜੀ ਬਾਅਦ ਦੇ ਵਿੱਚ। ਠੀਕ ਹੈ ਮੇਰੇ ਵੀਰੋ, ਮੈਨੂੰ ਜਦੋਂ ਇਹ ਮੈਂ ਦਸਤਾਰ ਸਜਾ ਰਿਹਾ ਸੀ ਤਾਂ ਮੈਨੂੰ ਆਪਣਾ ਪੁਰਾਣਾ ਟਾਈਮ ਚੇਤਾ ਆ ਗਿਆ, ਜਦੋਂ ਮੈਂ ਸਟਾਰਟਿੰਗ ਦੇ ਵਿੱਚ ਇਕੱਲੀ ਮੋਰਨੀ ਦਸਤਾਰ ਸਜਾਉਂਦਾ ਹੁੰਦਾ ਸੀਗਾ ਸਕੂਲ ਜਾਣ ਵੇਲੇ, ਉਦੋਂ ਮੈਂ ਦਸਤਾਰ ਇੱਦਾਂ ਹੀ ਸਜਾਉਂਦਾ ਸੀਗਾ। ਪੁਰਾਣੇ ਟਾਈਮ ਦੇ ਵਿੱਚ ਨਾ ਨਿੱਕੂ ਵੀਰ ਦੀ ਦਸਤਾਰ ਆ ਜਿਹੜੀ, ਉਹ ਥੋੜ੍ਹੀ ਜਿਹੀ ਹੈਵੀ ਹੁੰਦੀ ਸੀਗੀ। ਜੇ ਤੁਸੀਂ ਉਹਨਾਂ ਦੇ ਪੁਰਾਣੇ Song ਦੇਖੋ ਨਾ, ਪੱਗ ਵਾਲੇ Song ਆਏ ਸੀ ਜਿਹੜੇ ਉਹਨਾਂ ਦੇ ਪੁਰਾਣੇ, ਠੀਕ ਹੈ ਜੀ, ਉਹਦੇ ਵਿੱਚ ਤੁਸੀਂ ਦੇਖੋ ਉਹਨਾਂ ਦੀ ਦਸਤਾਰ ਹੋਰ ਹੈਵੀ ਲੱਗਦੀ ਸੀ। ਹੁਣ ਜਿਹੜੀ ਦਸਤਾਰ ਸਜਾਉਂਦੇ ਨੇ, ਮੇਰੇ ਹਿਸਾਬ ਨਾਲ ਉਹ ਹਲਕਾ ਕੱਪੜਾ ਸਜਾ ਰਹੇ ਨੇ, ਜਿਹੜਾ ਉਹਨਾਂ ਦੀ ਦਸਤਾਰ ਇੰਨੀ ਭਾਰੀ ਨਹੀਂ ਲੱਗਦੀ ਦੇਖਣ ਨੂੰ। ਪਰ ਪਹਿਲੀਆਂ ਦਸਤਾਰਾਂ ਜਿਹੜੀਆਂ ਉਹਨਾਂ ਨੇ ਚਿੱਟੀ ਪੱਗ ਬੰਨ੍ਹੀ ਸੀ ਨਾ ਇੱਕ Song ਦੇ ਵਿੱਚ ਉਹਨਾਂ ਨੇ, ਉਹਦੇ ਵਿੱਚ ਦਸਤਾਰ ਦਾ ਸਾਈਜ਼ ਦੇਖੋ ਉਹਨਾਂ ਦਾ ਕਿੰਨਾ ਹੈਵੀ ਲੱਗ ਰਿਹਾ, ਪਰ ਬੜੀ ਸੋਹਣੀ ਲੱਗ ਰਹੀ ਉੱਥੇ ਉਹਨਾਂ ਦੀ ਦਸਤਾਰ। ਅਤੇ ਹੁਣ ਅਸੀਂ ਸੱਜੇ ਅਤੇ ਖੱਬੇ ਪਾਸਿਓਂ ਹਰ ਇੱਕ ਹਿੱਸੇ ਤੋਂ ਉੱਪਰੋਂ ਜੀ ਲੜਾਂ ਨੂੰ ਪਿੰਚ ਕਰਨਾ ਅੰਦਰਲੇ ਪਾਸੇ ਨੂੰ, ਤਾਂ ਜੋ ਸਾਡੇ ਲੜ ਉੱਪਰੋਂ ਜੀ ਸਾਰੇ ਟਾਈਟ ਹੋ ਜਾਣ ਅਤੇ ਬਰਾਬਰ ਮੋਟੇ ਵੀ ਹੋ ਜਾਣ। ਉਹ ਤੁਸੀਂ ਇਸ ਤਰੀਕੇ ਨਾਲ ਕਰ ਸਕਦੇ ਹੋ, ਵਨ ਬਾਏ ਵਨ ਸਾਰੇ ਲੜਾਂ ਨੂੰ ਅੰਦਰ ਨੂੰ ਫੋਲਡ ਕਰਕੇ ਸੱਜੇ ਅਤੇ ਖੱਬੇ ਪਾਸੇ ਦੋਨਾਂ ਸਾਈਡਾਂ ਤੋਂ ਤੁਸੀਂ ਇਸੇ ਤਰੀਕੇ ਨਾਲ ਕਰਨਾ ਆ ਜਿਵੇਂ ਤੁਹਾਨੂੰ ਦਿਖਾਇਆ ਜਾ ਰਿਹਾ। ਅਤੇ ਖੱਬੇ ਪਾਸੇ ਜਿਹੜੇ ਚਾਰ ਲੜ ਨੇ, ਇਹਨਾਂ ਨੂੰ ਅਸੀਂ ਇੱਕ ਇੱਕ ਕਰਕੇ ਇਹਨਾਂ ਨੂੰ ਵੀ ਅੰਦਰ ਨੂੰ ਫੋਲਡ ਕਰ ਦੇਣਾ ਆ। ਠੀਕ ਹੈ ਜੀ, ਪਹਿਲਾਂ ਅਸੀਂ ਦੋ ਲੜ ਕਰ ਲਏ ਨੇ, ਹੁਣ ਅਸੀਂ ਤੀਜਾ ਲੜ ਕਰਾਂਗੇ। ਖੱਬੇ ਹੱਥ ਨਾਲ ਤੁਸੀਂ ਪੇਚ ਨੂੰ ਅੰਦਰ ਨੂੰ ਪਿੰਚ ਕਰਨਾ ਹੈ, ਸੱਜੇ ਹੱਥ ਨਾਲ ਦੂਜੇ ਲੜ ਨੂੰ, ਉਹ ਤੋਂ ਅਗਲੇ ਲੜ ਨੂੰ ਤੁਸੀਂ ਫੜ ਕੇ ਰੱਖਣਾ ਹੈ। ਕਈ ਵਾਰ ਇੱਦਾਂ ਹੁੰਦਾ ਅਸੀਂ ਫੋਲਡ ਇੱਕ ਲੜ ਨੂੰ ਕਰਦੇ ਹੁੰਦੇ ਅਤੇ ਦੂਜੇ ਲੜ ਨੂੰ ਵੀ ਅਸੀਂ ਨਾਲ ਹੀ ਅੰਦਰ ਫੋਲਡ ਕਰ ਦਿੰਦੇ ਹੁੰਦੇ ਹਾਂ। ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਹਮੇਸ਼ਾ ਪਹਿਲੇ ਲੜ ਨੂੰ ਹੱਥ ਨਾਲ ਫੜ ਕੇ ਰੱਖਣਾ ਹੈ ਅਤੇ ਦੂਜੇ ਹੱਥ ਨਾਲ ਉਹਨੂੰ ਅੰਦਰ ਕਰਨਾ ਹੈ। ਹੁਣ ਤੁਸੀਂ ਸ਼ੇਪ ਦੇਖੋ, ਸਾਡੀ ਸ਼ੇਪ ਤੁਹਾਨੂੰ ਸਾਹਮਣਲੇ ਹਿੱਸੇ ਤੋਂ ਦੇਖਣ ਨੂੰ ਲੱਗਦੀ ਹੋਣੀ ਆ ਨਾ ਕਿ ਦੋਨਾਂ ਸਾਈਡਾਂ ਤੋਂ ਬਰਾਬਰ ਆ, ਪਰ ਜੋ ਅਸੀਂ ਸਿਰ ਥੱਲੇ ਕਰਾਂਗੇ ਉਦੋਂ ਤੁਹਾਨੂੰ ਪਤਾ ਲੱਗੂਗਾ ਕਿ ਥੋੜ੍ਹੀ ਜਿਹੀ ਸ਼ੇਪ ਆ ਜਿਹੜੀ ਆਪਣੀ ਖੱਬੇ ਪਾਸਿਓਂ ਦਸਤਾਰ ਨੀਵੀਂ ਆ, ਸੱਜੇ ਪਾਸਿਓਂ ਦਸਤਾਰ ਥੋੜ੍ਹੀ ਜਿਹੀ ਉੱਚੀ ਆ। ਅਤੇ ਹੁਣ ਇੱਕ ਇੱਕ ਕਰਕੇ ਥੋੜ੍ਹਾ ਪੇਚਾਂ ਨੂੰ ਨੀਚੇ ਖਿੱਚਾਂਗੇ, ਕਿਉਂਕਿ ਮੈਨੂੰ ਲੱਗ ਰਿਹਾ ਸੀ ਕਿ ਪੇਚਾਂ ਦਾ ਗੈਪ ਆ ਜਿਹੜਾ ਥੋੜ੍ਹਾ ਜ਼ਿਆਦਾ ਹੋ ਗਿਆ। ਅਤੇ ਦਸਤਾਰ ਆ ਜਿਹੜੀ, ਇਹਨੂੰ ਉੱਪਰੋਂ ਵੀ ਦਸਤਾਰ ਦੇ ਜਿਹੜੇ ਲੜ ਆ ਉਹਨਾਂ ਨੂੰ ਅੰਦਰ ਨੂੰ ਫੋਲਡ ਕਰਾਂਗੇ ਮੋਹਰਲੇ ਹਿੱਸੇ ਤੋਂ ਵੀ, ਕਿਉਂਕਿ ਆਪਣੀ ਦਸਤਾਰ ਦੀ ਚੁੰਝ ਬਣਨੀ ਚਾਹੀਦੀ ਹੈ ਮੋਹਰਲੇ ਹਿੱਸੇ ਨੂੰ। ਅਤੇ ਆਪਣੀ ਜਿਹੜੀ ਕਲਗੀ ਲੱਗੂਗੀ, ਕਲਗੀ ਵੀ ਬੜੀ ਛੋਟੀ ਲੱਗਣੀ ਹੈ ਇਸ ਜਗ੍ਹਾ 'ਤੇ, ਜਿੱਦਾਂ ਉਹਨਾਂ ਦੀ ਦਸਤਾਰ ਹੋਊਗੀ। ਉਹ ਜਦੋਂ ਕਲਗੀ ਲਗਾਵਾਂਗੇ ਉਦੋਂ ਦਿਖਾਵਾਂਗੇ ਤੁਹਾਨੂੰ। ਹੁਣ ਅਸੀਂ ਸਿਲਾਈ ਦੀ ਹੈਲਪ ਨਾਲ ਹਰ ਇੱਕ ਹਿੱਸੇ ਤੋਂ ਦਸਤਾਰ ਨੂੰ ਤੁਹਾਨੂੰ ਸਾਫ਼ ਕਰਕੇ ਦਿਖਾਵਾਂਗੇ। ਉਸ ਤੋਂ ਪਹਿਲਾਂ ਤੁਸੀਂ ਦੇਖ ਲੈਣਾ, ਜੇ ਤੁਹਾਨੂੰ ਕਿਤੋਂ ਲੱਗੇ ਕਿ ਉਹਨਾਂ ਦੀ ਦਸਤਾਰ ਵਰਗੀ ਨਹੀਂ ਲੱਗਦੀ ਦਸਤਾਰ, ਤਾਂ ਉਹਨੂੰ ਸਹੀ ਤਰੀਕੇ ਨਾਲ ਸਾਫ਼ ਕਰਨਾ ਉਸ ਜਗ੍ਹਾ ਤੋਂ ਸਿਲਾਈ ਨਾਲ। ਹੁਣ ਦੇਖੋ ਅਸੀਂ ਸਾਰੇ ਪੇਚਾਂ ਨੂੰ ਬਰਾਬਰ ਮੋਟੇ ਕਰਨਾ ਹੈ, ਜਿਵੇਂ ਉਹਨਾਂ ਦੀ ਦਸਤਾਰ ਦੇ ਇਕੱਲੇ ਇਕੱਲੇ ਲੜ ਦਿਖ ਰਹੇ ਨੇ ਨਾ, ਇਸੇ ਤਰੀਕੇ ਨਾਲ ਤੁਸੀਂ ਸਾਰੇ ਪੇਚਾਂ ਨੂੰ ਸਾਫ਼ ਕਰਨਾ ਹੈ ਪਿੱਛੇ ਤੱਕ। ਦੇਖੋ ਆਪਾਂ ਸਿਲਾਈ ਫੇਰ ਰਹੇ ਹਾਂ, ਸਾਰੇ ਲੜ ਸਾਫ਼ ਹੋ ਰਹੇ ਨੇ ਨਾ, ਉਹਨਾਂ ਦੇ ਲੜਾਂ ਵਾਂਗ ਗੈਪ ਵੀ ਵੱਧ ਰਿਹਾ ਆਪਣੇ ਪੇਚਾਂ ਦਾ। ਮੋਹਰਲੇ ਹਿੱਸੇ ਤੋਂ ਪਿੱਛੇ ਤੱਕ ਚੰਗੀ ਤਰ੍ਹਾਂ ਸਾਰੇ ਲੜ ਤੁਸੀਂ ਸਾਫ਼ ਕਰਨੇ ਨੇ, ਗੈਪ ਨੂੰ ਬਰਾਬਰ ਕਰਨਾ ਹੈ। ਇਸ ਚੀਜ਼ ਨੂੰ ਤੁਸੀਂ ਖਾਸ ਧਿਆਨ ਦੇ ਵਿੱਚ ਰੱਖਣਾ ਹੈ। ਪਿੱਛੇ ਤੱਕ ਸਾਰੇ ਲੜ ਤੁਸੀਂ ਸਾਫ਼ ਕਰਨੇ ਨੇ।
ਸਾਰੇ ਪੇਚ ਤੁਹਾਡੇ ਬਰਾਬਰ ਮੋਟੇ ਹੋਣ, ਬਰਾਬਰ ਹੀ ਸਪੇਸ ਹੋਵੇ ਤੁਹਾਡੇ ਪੇਚਾਂ 'ਚ। ਅਤੇ ਬਾਕੀ ਪਿੱਛੋਂ ਜੀ ਜਦੋਂ ਅਸੀਂ ਦਸਤਾਰ ਦੀ ਸਫਾਈ ਕਰਾਂਗੇ, ਉਹ ਅਸੀਂ ਦੂਜੇ ਸ਼ੀਸ਼ੇ ਨਾਲ ਕਰਾਂਗੇ। ਜੇ ਤੁਹਾਨੂੰ ਲੱਗੇ ਕੰਨ ਟੇਢਾ ਹੋ ਗਿਆ ਤਾਂ ਕੰਨ ਨੂੰ ਵੀ ਸਿੱਧਾ ਕਰ ਲੈਣਾ ਤੁਸੀਂ ਨਾਲ ਦੀ ਨਾਲ। ਅਤੇ ਦਸਤਾਰ ਦੀ ਜਿਹੜੀ ਸ਼ੇਪ ਆ ਉਹ ਜ਼ਿਆਦਾ ਮਾਇਨੇ ਰੱਖਣੀ ਆ ਤੁਹਾਡੀ। ਜਦੋਂ ਕਿਸੇ ਵਰਗੀ ਦਸਤਾਰ ਸਜਾਉਂਦੇ ਹੁੰਦੇ, ਜੇ ਦਸਤਾਰ ਦੀ ਸ਼ੇਪ ਉਹਨਾਂ ਵਰਗੀ ਨਹੀਂ ਹੈਗੀ, ਫਿਰ ਪੇਚ ਵੀ ਤੁਹਾਨੂੰ ਸਾਰੇ ਬਰਾਬਰ ਜਾਂ ਘੱਟ ਸਪੇਸ 'ਤੇ ਬਰਾਬਰ ਲਗਾਉਣ ਦਾ ਕੋਈ ਫਾਇਦਾ ਨਹੀਂ ਹੋਣਾ। ਸਭ ਤੋਂ ਜ਼ਿਆਦਾ ਮੇਨ ਕੰਮ ਹੁੰਦਾ ਸ਼ੇਪ ਦਾ। ਸਾਰੇ ਲੜਾਂ ਨੂੰ ਚੰਗੀ ਤਰ੍ਹਾਂ ਤੁਸੀਂ ਸਾਫ਼ ਕਰਨ ਤੋਂ ਬਾਅਦ ਚੋਂ ਦੇਖ ਲੈਣਾ ਕਿ ਸ਼ੇਪ ਤੁਹਾਡੀ ਉਹਨਾਂ ਵਰਗੀ ਲੱਗ ਰਹੀ ਹੈ ਅਤੇ ਮੂਹਰਲੇ ਹਿੱਸੇ 'ਤੇ ਸਾਰੇ ਲੜ ਬਰਾਬਰ ਨੇ। ਅਤੇ ਹੁਣ ਤੁਹਾਨੂੰ ਦਿਖਾਵਾਂਗੇ, ਜੇ ਤੁਹਾਨੂੰ ਕਿਤੋਂ ਕਮੀ ਪੇਸ਼ੀ ਲੱਗਦੀ ਹੋਵੇ, ਸਾਰੇ ਪੇਚ ਬਰਾਬਰ ਨਾ ਹੋਣ ਤਾਂ ਸਿਲਾਈ ਨਾਲ ਤੁਸੀਂ ਇਸ ਜਗ੍ਹਾ 'ਤੇ ਅੰਗੂਠੇ ਨਾਲ ਸਾਰੇ ਪੇਚ ਬਰਾਬਰ ਕਰ ਸਕਦੇ ਹੋ। ਉੱਪਰੋਂ ਵੀ ਸਾਰੇ ਪੇਚਾਂ ਨੂੰ ਤੁਸੀਂ ਸਿਲਾਈ ਫਿਰ ਕੇ ਸਾਫ਼ ਕਰ ਸਕਦੇ ਹੋ। ਹੁਣ ਤੁਸੀਂ ਦਸਤਾਰ ਦਾ ਬੈਲੈਂਸ ਦੇਖੋ, ਸੱਜੇ ਪਾਸੇ ਸਾਡੀ ਦਸਤਾਰ ਆ ਜਿਹੜੀ ਉਹ ਥੋੜ੍ਹੀ ਜਿਹੀ ਉੱਚੀ ਆ, ਖੱਬੇ ਪਾਸੇ ਥੋੜ੍ਹੀ ਜਿਹੀ ਨੀਵੀਂ ਆ। ਦੇਖੋ ਇਹ ਪਤਾ ਲੱਗ ਰਿਹਾ ਨਾ ਤੁਹਾਨੂੰ ਇਸ ਚੀਜ਼ ਦਾ ਫਰਕ ਆ। ਹੁਣ ਫਰੰਟ ਤੋਂ ਦੇਖੋ ਤਾਂ ਤੁਹਾਨੂੰ ਪਤਾ ਨਹੀਂ ਲੱਗਣਾ ਇਸ ਚੀਜ਼ ਦਾ, ਫਰੰਟ ਤੋਂ ਤੁਹਾਨੂੰ ਦੋਨਾਂ ਸਾਈਡਾਂ ਤੋਂ ਬਰਾਬਰ ਲੱਗਣੀ ਆ। ਹੁਣ ਅਸੀਂ ਖੱਬੇ ਪਾਸਿਓਂ ਸਾਰੇ ਪੇਚਾਂ ਨੂੰ ਸਾਫ਼ ਕਰਾਂਗੇ ਦੂਜੇ ਸ਼ੀਸ਼ੇ ਦੀ ਹੈਲਪ ਨਾਲ। ਜੇ ਕੋਈ ਲੜ ਦੇ ਵਿੱਚ ਵੱਟ ਪੈ ਰਹੇ ਨੇ, ਉਹਨੂੰ ਥੱਲੇ ਖਿੱਚ ਲੈਣਾ ਆ, ਖਿੱਚ ਕੇ ਸਾਫ਼ ਕਰ ਲੈਣਾ, ਫਿਰ ਸਿਲਾਈ ਨਾਲ ਮੋਟਾ ਕਰ ਦੇਣਾ ਪਿੱਛੇ ਤੱਕ ਸਾਰੇ ਪੇਚਾਂ ਨੂੰ। ਇਹ ਤੁਸੀਂ ਸਾਰੀਆਂ ਦਸਤਾਰਾਂ 'ਤੇ ਅਪਲਾਈ ਕਰ ਸਕਦੇ ਹੋ ਇਸ ਚੀਜ਼ ਨੂੰ। ਬਾਕੀ ਤੁਹਾਡੀ ਦਸਤਾਰ ਦਾ ਹਰ ਇੱਕ ਹਿੱਸੇ ਤੋਂ ਸਾਫ਼ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਦੇਖਣ ਵਾਲੇ ਬੰਦੇ ਨੂੰ ਹਰ ਇੱਕ ਹਿੱਸੇ ਤੋਂ ਦਸਤਾਰ ਦਿਖਦੀ ਹੁੰਦੀ ਹੈ। ਸਾਨੂੰ ਇਕੱਲੀ ਫਰੰਟ ਤੋਂ ਦਿਖਦੀ ਹੈ ਦਸਤਾਰ, ਬੰਨ੍ਹਣ ਵਾਲੇ ਨੂੰ ਹਮੇਸ਼ਾ ਫਰੰਟ ਤੋਂ ਦਿਖਦੀ ਹੈ ਜਿਹਨੇ ਆਪਣੀ ਸਜਾਈ ਹੁੰਦੀ ਹੈ ਦਸਤਾਰ। ਬਾਕੀ ਦੇਖਣ ਵਾਲੀ ਸਾਰੀ ਦੁਨੀਆ ਨੂੰ ਤੁਹਾਡੀ ਹਰ ਇੱਕ ਹਿੱਸੇ ਤੋਂ ਦਿਖਣੀ ਹੈ ਦਸਤਾਰ। ਇਸ ਲਈ ਤੁਸੀਂ ਹਰ ਇੱਕ ਹਿੱਸੇ ਤੋਂ ਦਸਤਾਰ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਕਰਨੀ ਹੈ। ਉੱਪਰੋਂ ਜੀ ਸਿਲਾਈ ਫੇਰ ਕੇ ਸਾਰੇ ਪੇਚਾਂ ਨੂੰ ਤੁਸੀਂ ਸਾਫ਼ ਕਰਨਾ ਹੈ। ਮੋਟੇ ਤਾਂ ਕਰ ਹੀ ਲਿਆ ਸੀਗਾ ਅਸੀਂ ਸਾਰੇ ਪੇਚਾਂ ਨੂੰ, ਬਸ ਸਾਫ਼ ਕਰਨਾ ਰਹਿੰਦਾ ਹੁੰਦਾ ਪੇਚਾਂ ਨੂੰ, ਉਹ ਤੁਸੀਂ ਦੂਜੇ ਸ਼ੀਸ਼ੇ ਨਾਲ ਦੇਖ ਕੇ ਕਰ ਸਕਦੇ ਹੋ। ਇਹ ਵੀ ਚੀਜ਼ ਤੁਹਾਡੀ ਸਾਰੀਆਂ ਦਸਤਾਰਾਂ 'ਤੇ ਹੀ ਅਪਲਾਈ ਹੁੰਦੀ ਹੈ। ਸਾਰੇ ਮੇਰੇ ਵੀਰਾਂ ਨੇ, ਜਿਹੜੇ ਮੇਰੇ ਵੀਰਾਂ ਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਕਿ ਤੁਹਾਨੂੰ ਦਸਤਾਰਾਂ ਸਾਡੀਆਂ ਕਿਹੋ ਜਿਹੀਆਂ ਲੱਗਦੀਆਂ ਨੇ, ਅਤੇ ਕਮੈਂਟ ਕਰਕੇ ਤੁਸੀਂ ਸੁਜੈਸ਼ਨਾਂ ਵੀ ਦੇ ਸਕਦੇ ਹੋ। ਕਲਗੀ ਲੜ ਨੂੰ ਲਾਉਣ ਤੋਂ ਪਹਿਲਾਂ ਇਹਨੂੰ ਗਿੱਲਾ ਕੀਤਾ, ਫਿਰ ਲੁੱਪੀ ਵਾਲੇ ਪੱਲੇ ਨੂੰ ਖੋਲ੍ਹ ਕੇ ਮੂੰਹ ਦੇ ਵਿੱਚ ਰੱਖ ਲੈਣਾ ਆ ਅਤੇ ਫਿਰ ਦੋਨਾਂ ਸਾਈਡਾਂ ਤੋਂ ਇਸ ਪੱਲੇ ਨੂੰ ਫੋਲਡ ਕਰਕੇ ਜਿੰਨਾ ਕੁ ਚੌੜਾ ਤੁਹਾਨੂੰ ਲੜ ਚਾਹੀਦਾ ਉਨਾ ਕੁ ਰੱਖ ਕੇ ਸਹੀ ਤਰੀਕੇ ਨਾਲ ਲਗਾਉਣਾ ਆ। ਫਿਰ ਅਸੀਂ ਉੱਪਰਲੀ ਸਾਈਡ ਤੋਂ ਲੜ ਨੂੰ ਪਿੱਛੇ ਤੱਕ ਸਾਫ਼ ਕਰਕੇ ਰੱਖਣਾ ਆ, ਫਿਰ ਨਿਚਲੀ ਸਾਈਡ ਤੋਂ ਕਰਾਂਗੇ। ਦੇਖੋ ਲੜ ਨੂੰ ਬਹੁਤ ਚੰਗੀ ਤਰ੍ਹਾਂ ਖੋਲ੍ਹਣਾ ਹੈ, ਉਹਨਾਂ ਨੇ ਵੀ ਬਹੁਤ ਚੌੜਾ ਲੜ ਲਾਇਆ ਹੁੰਦਾ ਹੈ, ਇਸੇ ਤਰੀਕੇ ਨਾਲ ਤੁਸੀਂ ਵੀ ਲਾਉਣਾ ਹੈ। ਤੁਸੀਂ ਉਹਨਾਂ ਦੇ Song check ਕਰ ਲਓ, ਤੁਸੀਂ ਉਹਨਾਂ ਦਾ ਇੰਸਟਾਗ੍ਰਾਮ ਪ੍ਰੋਫਾਈਲ ਚੈੱਕ ਕਰ ਲਓ ਜਾਂ ਫੇਸਬੁੱਕ 'ਤੇ ਕੋਈ ਵੀ ਪੋਸਟ ਦੇਖ ਲਓ, ਤੁਹਾਨੂੰ ਪਤਾ ਲੱਗ ਜਾਊਗਾ ਕਿ ਮੈਂ ਕਿਹਨਾਂ ਚੀਜ਼ਾਂ ਬਾਰੇ ਗੱਲ ਕਰ ਰਿਹਾ ਹੈ ਨਾ, ਕਿ ਮੈਂ ਕਿਹੜੀਆਂ ਚੀਜ਼ਾਂ ਦਸਤਾਰ ਬਾਰੇ ਦੱਸ ਰਿਹਾ, ਤੁਹਾਨੂੰ ਫਿਰ ਸਮਝ ਆ ਜਾਊਗਾ ਕਿ ਮੈਂ ਕਿਹੜੇ ਟੋਪਿਕ 'ਤੇ ਗੱਲ ਕਰ ਰਿਹਾ। ਅਤੇ ਤੁਸੀਂ ਕੀ ਕਰਨਾ ਹੈ, ਹੁਣ ਪਿੱਛੇ ਤੱਕ ਦੋਨਾਂ ਸਾਈਡਾਂ ਤੋਂ ਲੜ ਨੂੰ ਸੈੱਟ ਕਰਨ ਤੋਂ ਬਾਅਦ 'ਚੋਂ ਚੰਗੀ ਤਰ੍ਹਾਂ ਲੜ ਨੂੰ ਖੋਲ੍ਹ ਕੇ ਲਾ ਲੈਣਾ ਹੈ। ਫਿਰ ਇਸ ਜਗ੍ਹਾ ਤੋਂ ਤੁਸੀਂ ਪਿੰਚ ਕਰ ਲੈਣਾ, ਇੱਕ ਵਾਰੀ ਹੱਥ ਨਾਲ ਫੜ ਲੈਣਾ, ਕਲਗੀ ਨੂੰ ਘੁਮਾ ਕੇ ਰੱਖ ਲੈਣਾ ਹੈ। ਸੱਜੇ ਪਾਸੇ ਦੇਖੋ ਕਿੰਨਾ ਚੌੜਾ ਲੜ ਲਾਇਆ ਨਾ ਅਸੀਂ ਕਲਗੀ ਵਾਲਾ, ਇਹਨੂੰ ਚੰਗੀ ਤਰ੍ਹਾਂ ਇੱਥੋਂ ਹੀ ਸਾਫ਼ ਕਰਕੇ ਸਿੱਧਾ ਕਰਕੇ ਐਨ ਸੈਂਟਰ ਦੇ ਵਿੱਚ ਤੁਸੀਂ ਕਲਗੀ ਘੁਮਾ ਕੇ ਰੱਖ ਲੈਣੀ ਹੈ ਅਤੇ ਫਿਰ ਪਿੰਨ ਦੀ ਹੈਲਪ ਨਾਲ ਤੁਸੀਂ ਇਸ ਲੜ ਨੂੰ ਟਿਕਾ ਦੇਣਾ ਆਪਣੀ ਜਗ੍ਹਾ 'ਤੇ। ਅਤੇ ਇੱਕ ਪਿੰਨ ਲੈਣੀ ਹੈ, ਪਿੰਨ ਨੂੰ ਐਨ ਸੈਂਟਰ ਦੇ ਵਿੱਚ ਲਗਾ ਦੇਣਾ ਹੈ, ਲਗਾ ਕੇ ਕਲਗੀ ਨੂੰ ਘੁਮਾ ਲੈਣਾ ਹੈ। ਅਤੇ ਹੁਣ ਤੁਸੀਂ ਜਦੋਂ ਕਲਗੀ ਨੂੰ ਘੁਮਾਓਗੇ ਤੁਹਾਡਾ ਸੱਜੇ ਵਾਲਾ ਹਿੱਸਾ ਖੱਬੇ ਪਾਸੇ ਅਤੇ ਖੱਬੇ ਵਾਲਾ ਸੱਜੇ ਪਾਸੇ ਚੱਲ ਜਾਣਾ ਹੈ। ਅਤੇ ਕਲਗੀ ਦੇਖੋ ਆਪਣੀ ਕਿੰਨੀ ਛੋਟੀ ਆ, ਕਿਉਂਕਿ ਆਪਾਂ ਆਖਰੀ ਲੜ ਕਿੰਨਾ ਘੱਟ ਚੌੜਾ ਲਗਾਇਆ ਹੈ, ਮੋਟਾ ਜ਼ਰੂਰ ਹੈ ਇਹ ਲੜ, ਪਰ ਚੌੜਾ ਘੱਟ ਲਗਾਇਆ ਤੇ ਕਲਗੀ ਉਹਨਾਂ ਵਰਗੀ ਲੱਗਦੀ ਪਈ, ਦੇਖੋ ਸੇਮ ਐਜ਼ it is, ਹਨਾ। ਹੁਣ ਜੇ ਅਸੀਂ ਇਹਨਾਂ ਚੀਜ਼ਾਂ ਵੱਲ ਧਿਆਨ ਨਾ ਦਿੰਦੇ ਤਾਂ ਸਾਰੀ ਦਸਤਾਰ ਦੀ ਸ਼ੇਪ ਬਦਲ ਜਾਣੀ ਸੀ। ਬਾਕੀ ਕੱਪੜੇ ਨੂੰ ਤੁਸੀਂ ਐਨ ਸੈਂਟਰ ਦੇ ਵਿੱਚ ਅੰਦਰ ਕਰ ਦੇਣਾ ਹੈ ਤੇ ਜਿਹੜਾ ਉਸ ਤੋਂ ਇਲਾਵਾ ਕੱਪੜਾ ਬਚੂਗਾ ਤੁਸੀਂ ਖੱਬੇ ਪਾਸੇ ਲੈ ਜਾਣਾ ਹੈ। ਤੇ ਹੁਣ ਸਿਲਾਈ ਲੈਣੀ ਹੈ, ਸਿਲਾਈ ਨਾਲ ਚੰਗੀ ਤਰ੍ਹਾਂ ਕੱਪੜੇ ਨੂੰ ਅੰਦਰ ਕਰਨ ਤੋਂ ਬਾਅਦ ਚੋਂ ਇਸ ਜਗ੍ਹਾ ਤੇ ਸਿਲਾਈ ਫੇਰ ਕੇ ਵੱਟ ਆ ਜਿਹੜੇ ਉਹ ਸਾਫ਼ ਕਰ ਦੇਣੇ ਨੇ। ਤੇ ਚੰਗੀ ਤਰ੍ਹਾਂ ਸਿਲਾਈ ਫੇਰਨ ਤੋਂ ਬਾਅਦ 'ਚੋਂ ਦੋਨਾਂ ਸਾਈਡਾਂ ਤੋਂ ਦਸਤਾਰ ਨੂੰ ਸਾਫ਼ ਕਰ ਲੈਣਾ ਹੈ। ਤੇ ਮੇਰੇ ਵੀਰੋ, ਚੰਗੀ ਤਰ੍ਹਾਂ ਹਰ ਇੱਕ ਹਿੱਸੇ ਤੋਂ ਦਸਤਾਰ ਦੀ ਕਮੀ ਪੇਸ਼ੀ ਹੈ ਉਹਨੂੰ ਸਾਫ਼ ਕਰਨਾ ਹੈ, ਦੇਖ ਲੈਣਾ ਹੈ ਦਸਤਾਰ ਦੀ ਸ਼ੇਪ ਸਾਡੀ ਪ੍ਰੋਪਰ ਉਹਨਾਂ ਵਰਗੀ ਹੈ। ਕਲਗੀ ਵਾਲਾ ਲੜ ਜੇ ਤੁਹਾਨੂੰ ਢਿੱਲਾ ਲੱਗੇ ਤਾਂ ਇਸ ਜਗ੍ਹਾ ਤੋਂ ਚੰਗੀ ਤਰ੍ਹਾਂ ਖਿੱਚ ਕੇ ਵੱਟ ਕੱਢ ਕੇ ਉਹਨੂੰ ਅੰਦਰ ਨੂੰ ਫੋਲਡ ਕਰ ਦੇਣਾ ਹੈ। ਲੜ ਤੁਹਾਡਾ ਇੱਕ ਹੀ ਬਣਨਾ ਚਾਹੀਦਾ ਥੱਲੜੇ ਪਾਸੇ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ। ਪਿੱਛੇ ਤੱਕ ਇਸ ਲੜ ਨੂੰ ਖਿੱਚ ਕੇ ਤੁਸੀਂ ਟਾਈਟ ਕਰਕੇ ਅੰਦਰ ਨੂੰ ਫੋਲਡ ਕਰ ਦੇਣਾ ਹੈ ਤੇ ਫਿਰ ਪਿੱਛੇ ਤੱਕ ਸਿਲਾਈ ਫੇਰ ਕੇ ਇਸ ਲੜ ਦੇ ਵੱਟ ਆ ਜਿਹੜੇ ਉਹ ਤੁਸੀਂ ਪਿੱਛੇ ਨੂੰ ਕੱਢ ਦੇਣੇ ਆ। ਉੱਪਰਲੀ ਸਾਈਡ ਤੇ ਤੁਸੀਂ ਦੋ ਤਿੰਨ ਪਿੰਨਾਂ ਅਪਲਾਈ ਕਰ ਲੈਣੀਆਂ ਨੇ, ਜਿਹਦੇ ਨਾਲ ਤੁਹਾਡਾ ਕਲਗੀ ਵਾਲਾ ਲੜ ਜਿਹੜਾ ਆਪਣੀ ਜਗ੍ਹਾ ਤੇ ਟਿਕਿਆ ਰਹੂਗਾ ਤੇ ਟਾਈਟ ਰਹੂਗਾ ਸਾਰੀ ਦਿਹਾੜੀ। ਸਟਾਰਟਿੰਗ 'ਚ ਅਸੀਂ ਸੱਜੇ ਪਾਸੇ ਸਿਲਾਈ ਰੱਖੀ ਸੀਗੀ ਨਾ, ਉਹਦਾ ਫਰਕ ਦੇਖੋ ਉੱਪਰਲੇ ਹਿੱਸੇ ਤੇ ਪੈਣਾ ਆ। ਹੁਣ ਤੁਹਾਡਾ ਜਿਹੜਾ ਖੁੱਲ੍ਹੇ ਵਾਲਾ ਹਿੱਸਾ ਆ ਉਹ ਤੁਹਾਡਾ ਸੱਜੇ ਹੱਥ ਹੋਊਗਾ, ਠੀਕ ਆ, ਬੰਦ ਵਾਲਾ ਹਿੱਸਾ ਜਿਹੜਾ ਉਹ ਖੱਬੇ ਹੱਥ ਹੋਊਗਾ। ਇਹ ਸਿਲਾਈ ਇੱਧਰ ਉੱਧਰ ਕਰਨ ਨਾਲ ਫਰਕ ਪੈਂਦਾ ਹੁੰਦਾ, ਠੀਕ ਹੈ ਮੇਰੇ ਵੀਰੋ, ਜਦੋਂ ਆਪਾਂ ਪੂਣੀ ਕਰਦੇ ਹਾਂ ਨਾ। ਤੇ ਹੁਣ ਤੁਸੀਂ ਇਸੇ ਤਰੀਕੇ ਨਾਲ ਖੋਲ੍ਹਣਾ ਚੰਗੀ ਤਰ੍ਹਾਂ, ਸੱਜੇ ਪਾਸੇ ਤੁਹਾਡਾ ਖੁੱਲ੍ਹਾ ਹਿੱਸਾ ਹੋਊਗਾ, ਖੱਬੇ ਪਾਸੇ ਬੰਦ ਹਿੱਸਾ ਹੋਊਗਾ। ਸੇ ਇਹਨੂੰ ਢੱਕਣਾ ਅਸੀਂ ਡਬਲ ਹੀ ਆ, ਪਹਿਲਾਂ ਸੱਜੇ ਪਾਸੇ ਅੰਦਰ ਕਰ ਦੇਵਾਂਗੇ ਕੱਪੜਾ ਚੰਗੀ ਤਰ੍ਹਾਂ, ਡਬਲ ਕੱਪੜਾ ਜਿਹੜਾ ਅਸੀਂ ਫੜਿਆ, ਫਿਰ ਇਸੇ ਤਰੀਕੇ ਨਾਲ ਖੱਬੇ ਪਾਸੇ ਅੰਦਰ ਕਰ ਦੇਣਾ। ਇਹਦੇ ਨਾਲ ਤੁਹਾਡਾ ਕੋਈ ਵੀ ਡਾਰਕ ਕਲਰ ਦਾ ਬੇਸ ਸਜਾਇਆ ਹੋਊਗਾ ਨਾ ਤੁਸੀਂ ਦਸਤਾਰ ਥੱਲੇ, ਉਹ ਕੱਪੜੇ ਦੇ ਵਿੱਚੋਂ ਝਾਤੀ ਨਹੀਂ ਮਾਰਦਾ। ਚੰਗੀ ਤਰ੍ਹਾਂ ਫਿਰ ਲੁੱਪੀ ਵਾਲੇ ਪੱਲੇ ਨੂੰ ਖਿੱਚ ਲੈਣਾ, ਖਿੱਚ ਕੇ ਉਹਨਾਂ ਛੱਤ ਸਾਰੀ ਤੁਹਾਡੀ ਸਾਫ਼ ਹੋ ਜਾਣੀ ਆ। ਤੇ ਫਿਰ ਉਹ ਤੋਂ ਬਾਅਦ ਤੁਸੀਂ ਕਲਗੀ ਵਾਲੇ ਲੜ ਨੂੰ ਖਿੱਚ ਕੇ ਦੋਨਾਂ ਸਾਈਡਾਂ ਤੋਂ ਅੰਦਰ ਕਰ ਦੇਣਾ ਕੱਪੜਾ, ਸੱਜੇ ਅਤੇ ਖੱਬੇ ਪਾਸਿਓਂ, ਤਾਂ ਜੋ ਤੁਹਾਡੇ ਲੜ ਨੇ ਚੰਗੀ ਤਰ੍ਹਾਂ ਟਾਈਟ ਹੋ ਜਾਣ। ਤੇ ਉੱਪਰਲੀ ਸਾਈਡ ਨੂੰ ਇਸ ਲੁੱਪੀ ਵਾਲੇ ਪੱਲੇ ਨੂੰ ਚੱਕ ਕੇ ਤੁਸੀਂ ਐਨ ਸੈਂਟਰ ਦੇ ਵਿੱਚ ਲਗਾ ਦੇਣਾ ਆ। ਧਿਆਨ ਰੱਖਿਓ ਲੁੱਪੀ ਜਿਹੜੀ ਆ ਤੁਹਾਡੀ ਜ਼ਿਆਦਾ ਚੌੜੀ ਨਹੀਂ ਹੋਣੀ ਚਾਹੀਦੀ। ਤੇ ਇਸ ਨੂੰ ਚੰਗੀ ਤਰ੍ਹਾਂ ਧਿਆਨ ਦੇ ਵਿੱਚ ਰੱਖਿਓ ਕਿ ਤੁਸੀਂ ਲੜ ਨੂੰ ਅੰਦਰ ਤੱਕ ਕਰੋ, ਸਿਲਾਈ ਦੀ ਹੈਲਪ ਨਾਲ ਚੰਗੀ ਤਰ੍ਹਾਂ ਲੜ ਨੂੰ ਟਾਈਟ ਕਰੋ, ਦੋਨਾਂ ਸਾਈਡਾਂ ਤੋਂ ਜਿਹੜਾ ਆਹ ਵੱਟ ਪੈਣ ਵਾਲਾ ਕੱਪੜਾ ਆ ਇਹਨੂੰ ਅੰਦਰ ਕਰ ਦਿਓ। ਹੁਣ ਤੁਹਾਨੂੰ ਹਰ ਇੱਕ ਹਿੱਸੇ ਤੋਂ ਦਸਤਾਰ ਦੇ ਦਰਸ਼ਨ ਕਰਾਵਾਂਗੇ ਜੀ। ਫਰੰਟ ਤੋਂ ਤੁਸੀਂ ਦੇਖ ਸਕਦੇ ਹੋ ਉਹਨਾਂ ਵਰਗੀ ਦਸਤਾਰ ਲੱਗ ਰਹੀ ਹੈ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਫਰੰਟ ਤੋਂ ਦੇਖ ਸਕਦੇ ਹੋ ਤੁਸੀਂ ਬਰਾਬਰ ਲੱਗ ਰਹੀ ਹੈ ਦਸਤਾਰ। ਤੇ ਖੱਬੇ ਪਾਸੇ ਸਾਰੇ ਪੇਚ ਆ ਜਿਹੜੇ ਉਹਨਾਂ ਦੀ ਦਸਤਾਰ ਵਾਂਗ ਹੀ ਅਸੀਂ ਮੋਟੇ ਰੱਖੇ ਆ, ਫਰੰਟ ਤੋਂ ਲੈ ਕੇ ਬੈਕ ਸਾਈਡ ਤੱਕ। ਦਸਤਾਰ ਆਪਣੀ ਤਿੱਖੀ ਆ, ਖੱਬੇ ਪਾਸਿਓਂ ਦਸਤਾਰ ਥੋੜ੍ਹੀ ਜਿਹੀ ਨੀਵੀਂ ਆ ਆਪਣੀ, ਸੱਜੇ ਪਾਸਿਓਂ ਦਸਤਾਰ ਥੋੜ੍ਹੀ ਜਿਹੀ ਉੱਚੀ ਆ, ਜਿਵੇਂ ਉਹਨਾਂ ਦੀ ਦਸਤਾਰ ਹੁੰਦੀ ਹੈ। ਸੱਜੇ ਪਾਸਿਓਂ ਅਸੀਂ ਚੌੜਾ ਲਗਾਇਆ ਕਲਗੀ ਵਾਲਾ ਲੜ, ਤੇ ਕਲਗੀ ਜਿਹੜੀ ਆ ਉਹ ਆਪਾਂ ਛੋਟੀ ਲਗਾਈ ਉਹਨਾਂ ਦੀ ਦਸਤਾਰ ਵਾਂਗੂ। ਬਾਕੀ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਿਓ। ਨਵੀਂ ਵੀਡੀਓ ਡਿਸਕ੍ਰਿਪਸ਼ਨ 'ਚ ਜਾਈ ਬਟਨ ਤੇ ਜਾ ਕੇ ਦੇਖ ਸਕਦੇ ਹੋ। ਕੱਲ੍ਹ ਲੈ ਕੇ ਆਵਾਂਗੇ ਇੱਕ ਹੋਰ ਨਵਾਂ ਸਟਾਈਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।